ਮਕਸੂਦੜੇ ਵਿੱਚ ਆਉਣ ਵਾਲਾ ਜਿਹੜਾ ਟੂਰਨਾਮੈਂਟ ਆ, ਟੂਰਨਾਮੈਂਟ ਕਰਾਉਣ ਤੋਂ ਪਹਿਲਾਂ ਗਰਾਊਂਡ ਵਿੱਚ ਜਿਹੜੀਆਂ ਤਿਆਰੀਆਂ ਨੇ, ਉਹ ਚੱਲ ਰਹੀਆਂ ਨੇ। ਸਭ ਨਾਲੋਂ ਪਹਿਲਾਂ ਪਿੱਚ ਦਾ ਕੰਮ ਹੋ ਰਿਹਾ ਤੇ ਬਹੁਤ ਹੀ ਜਲਦੀ ਘਾਹ ਵੀ ਕੱਟਾਂਗੇ। ਤੇ ਸਾਹਮਣੇ ਲੱਗੀ ਹੈ JCB, ਜਿਹੜੇ ਮੁੱਛ ਜਿਹੇ ਸੀਗੇ ਦਰਖਤ ਵੱਢਣ ਤੋਂ ਬਾਅਦ ਮੁੱਛ ਕੱਢ ਲਏ ਤੇ ਮੁੱਛ ਕੱਢ ਕੇ ਉੱਥੇ ਜਾ ਕੇ ਬੱਚੇ ਦੇ ਇਵੈਂਟਸ ਵਗੈਰਾ ਲਾਵਾਂਗੇ, ਝੂਲੇ ਵਗੈਰਾ। ਤੇ ਉੱਧਰ ਉਹ ਨੈੱਟ ਲਿਆਂਦਾ, ਨਵਾਂ ਨੈੱਟ ਆ ਗਿਆ, ਨੈੱਟ ਵੀ ਲਾ ਰਹੇ ਨੇ ਕ੍ਰਿਕਟ ਦਾ। ਤੇ ਉੱਥੇ ਕ੍ਰਿਕਟ ਦਾ ਕੋਚ ਬੱਚਿਆਂ ਨੂੰ ਸਿਖਲਾਈ ਦਿੰਦਾ। ਤੇ ਇੱਧਰ ਫੁੱਟਬਾਲ ਦੀ ਤਿਆਰੀ, ਛੋਟੇ ਬੱਚੇ ਫੁੱਟਬਾਲ ਖੇਡਦੇ ਹੋਏ। ਸਿਰਫ ਟੂਰਨਾਮੈਂਟ ਹੀ ਨਹੀਂ, ਟੂਰਨਾਮੈਂਟ ਤੋਂ ਕਰਾਉਣ ਤੋਂ ਪਹਿਲਾਂ ਯਾਨੀ ਕਾਫੀ ਤਿਆਰੀ ਕਰਨੀ ਪੈਂਦੀ ਹੈ, ਉਹ ਚੀਜ਼ਾਂ ਨੇ। ਕਾਫੀ ਰੁਝੇਵਾਂ ਰਹਿੰਦਾ ਵਾ। ਤੇ ਆਹ ਦੇਖੋ, ਪਿੱਚ ਬਣਾਉਣ ਲੱਗੇ ਨੌਜਵਾਨ ਵੀਰੇ। ਇਹ ਪਿੱਚ ਅਸੀਂ ਸਵੇਰ ਦੇ ਹੀ ਆਏ ਹੋਏ ਹਾਂ ਗਰਾਊਂਡ ਦੇ ਵਿੱਚ। ਸਵੇਰ ਸਾਝਰੇ ਤੋਂ ਲੈ ਕੇ ਪੂਰਾ ਦਿਨ ਹੀ ਲੱਗ ਜਾਣਾ ਤੇ ਲੱਗ ਗਿਆ। ਤੇ ਮਿੱਟੀ ਲਿਆਂਦੀ ਆ ਪਮਾਲ ਤੋਂ, ਬਕਾਇਦਾ ਪਮਾਲ ਤੋਂ ਕ੍ਰਿਕਟ ਦੀ ਪਿੱਚ ਵਾਸਤੇ ਮਿੱਟੀ ਪੂਰੇ ਪੰਜਾਬ ਤੇ ਜਾਂਦੀ ਹੈ। ਪੰਜਾਬ ਦੇ ਹਰ ਗਰਾਊਂਡ ਦੇ ਵਿੱਚ, ਚੰਡੀਗੜ੍ਹ ਦੇ ਗਰਾਊਂਡਾਂ ਦੇ ਹਰ ਇੱਕ ਗਰਾਊਂਡ ਦੇ ਵਿੱਚ ਇਹੀ ਮਿੱਟੀ ਪਈ ਹੈ ਤੇ ਆਪਾਂ ਵੀ ਇਹੀ ਮਿੱਟੀ ਲਿਆਂਦੀ ਹੈ। ਤੇ ਇਹ ਦਵਿੰਦਰ ਦੀ ਟਰਾਲੀ ਲੈ ਕੇ ਗਏ ਸੀਗੇ, ਦਵਿੰਦਰ ਦੀ 16 ਫੁੱਟ ਟਰਾਲੀ ਸੀ, ਬਹੁਤ ਬੜੀ। ਤੇ
ਘੱਟ ਈ ਦਬੂ ਮਿੱਟੀ, ਦੇਖ ਲਈ, ਮਿੱਟੀ ਘੱਟ ਈ ਦਬੂਗੀ।
ਤੇ ਮਿੱਟੀ ਬਹੁਤ ਵਧੀਆ ਇਹ, ਹਰੇਕ ਬੰਦੇ ਨੇ ਤਾਰੀਫ ਕੀਤੀ ਹੈ ਇਹਦੀ। ਤੇ ਇਸ ਵਾਰ ਲੰਬੀ ਪਿੱਚ ਬਣਾਈ ਹੈ। ਤੇ ਦੋ ਟਰੈਕਟਰ ਚਲਾਏ, ਪਰਵਿੰਦਰ ਨੇ ਸਾਰੀ ਪੱਧਰ ਕੀਤੀ, ਜਾਂਟੇ ਨੇ ਸਾਰੀ ਵਿਛਾਈ ਲਿਫਟ ਵਾਲੀ ਟਰਾਲੀ ਨਾਲ। ਬਹੁਤ ਮਿਹਨਤ ਕੀਤੀ ਹੈ ਸਾਰੇ ਨੇ। ਤੇ ਆਹ ਲੱਗਿਆ ਪਰਵਿੰਦਰ ਤੇ ਪੱਧਰ ਕਰਨ। ਸਾਰਾ ਦਿਨ ਇਹ ਲੱਗੇ ਰਹੇ, ਸਾਰਾ ਦਿਨ ਦੇ ਵਿੱਚ ਇਹ ਪਿੱਚ ਬਣੀ। ਫਿਰ ਘਾਹ ਕੱਟਣ ਦਾ ਪ੍ਰੋਗਰਾਮ ਵੀ ਸੀਗਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਉਸ ਤੋਂ ਬਾਅਦ ਫਿਰ ਮਿਸਤਰੀ ਵੀ ਲਿਆਂਦੇ, ਮਿਸਤਰੀਆਂ ਨੇ ਫਿਰ ਇਹਦਾ ਲੇਵਲ ਕੀਤਾ ਤੇ ਵਧੀਆ ਪੱਧਰ ਨਾਲ ਹੋਈ। ਫਿਰ ਇਹਨੂੰ ਕੁੱਟ ਕਟਾਈਆ ਹੋਇਆ, ਰੋਲਰ ਚਲਾਏ ਤੇ ਪੂਰੀ ਜਿਹੜੇ ਵਲੰਟੀਅਰ ਵੀਰ ਸੀਗੇ ਸਾਰੇ ਲੱਗੇ ਰਹੇ। ਤੇ ਬਹੁਤ ਬੰਦੇ ਤਾਂ ਇਹੋ ਜਿਹੇ ਜਿਹੜੇ ਕ੍ਰਿਕਟ ਵੀ ਨਹੀਂ ਖੇਡਦੇ, ਪਰ ਕੰਮ ਬਹੁਤ ਕਰਾ ਕੇ ਗਏ। ਤੇ ਉਸ ਤੋਂ ਬਾਅਦ ਮਿਸਤਰੀਆਂ ਤੋਂ ਲੇਵਲ ਕਰਵਾਈ।
ਕਿੱਥੇ ਵੱਧ ਹੈ, ਕਿੱਥੇ ਘੱਟ ਹੈ, ਸਾਰਾ ਦੇਖ ਕੇ ਪਾਈਆਂ ਨੇ ਮਿੱਟੀ। ਇਹ ਮਿੱਟੀ ਵਿੱਚ ਜਿਹੜੇ ਆ ਪੱਥਰ ਤੁਸੀਂ ਦੇਖ ਰਹੇ ਹੋ, ਮਿੱਟੀ ਦੇ ਹੀ ਨੇ, ਬਹੁਤ ਹੀ ਕੈੜੇ ਪੱਥਰ ਨੇ। ਐ ਨਹੀਂ ਹੈਗਾ ਤੁਸੀਂ ਇਹਨੂੰ ਕਿਸੇ ਤਰੀਕੇ ਨਾਲ ਤੋੜ ਸਕਦੇ ਸੀਗੇ। ਵਿਛਾਏ ਨੇ, ਟੁੱਟੇ ਨਹੀਂ ਹੈਗੇ। ਜਿੱਥੇ ਜਿੱਥੇ ਟਰੈਕਟਰ ਚੱਲਦਾ ਸੀਗਾ, ਮਤਲਬ ਉੱਥੇ ਪੱਥਰ ਲਹਿਦਾ ਹੀ ਰਹਿ ਜਾਂਦਾ ਸੀਗਾ।
ਜ਼ਿਆਦਾ ਹੀ ਲੱਗਦਾ ਕਰਾ।
ਫਿਰ ਇਹ ਰੋਟਾਵੇਟਰ ਦੇ ਮਸ਼ੀਨ ਨਾਲ ਪਾ ਕੇ ਪੱਥਰ ਸਾਰੇ ਭੰਨੇ। ਮਿੱਟੀ ਦੇ ਹੀ ਪੱਥਰ ਸੀਗੇ, ਬੜੇ ਕੈੜੇ ਸੀਗੇ ਬਹੁਤ। ਇਹ ਮੈਂ ਦੱਸਿਆ ਵੀ ਮਿੱਟੀ ਬਹੁਤ ਸਖਤ ਆ। ਫਿਰ ਇਹ ਮੀਟਰ ਨੂੰ ਐਂ ਭੰਨਿਆ। ਇਹ ਸਾਰੇ ਐ ਨਿੱਕੀ ਨਿੱਕੀ ਬਰੀਕ ਬਰੀਕ ਫਿਰ ਬਣਾ ਕੇ ਰੋਟਾਵੇਟਰ ਨਾਲ ਫਿਰ ਇਹ ਵਿਛਾਈ। ਦੇਖ ਰਹੇ ਹੋ ਤੁਸੀਂ। ਉਹ ਦੇਖੋ, ਸਾਰੇ ਰੋੜੇ ਭੰਨੇ ਨੇ ਬਰੀਕ ਬਰੀਕ ਕੀਤੇ। ਫਿਰ ਉਸ ਤਰੀਕੇ ਨਾਲ ਇਹਦਾ ਲੈਵਲ ਹੋਣਾ ਸੀ, ਨਹੀਂ ਤਾਂ ਅਦਰਵਾਈਜ਼ ਐਡੇ ਵੱਡੇ ਰੋੜਿਆਂ ਨਾਲ ਇਹਦਾ ਲੈਵਲ ਹੋਣਾ ਹੀ ਨਹੀਂ ਸੀਗਾ। ਅਸੀਂ ਸਾਰਾ ਕੁਝ ਕਰਕੇ ਦੇਖ ਲਿਆ, ਰੋੜੇ ਨਹੀਂ ਸੀ ਫੁੱਟਦੇ। ਸੋ ਇਸ ਕਰਕੇ ਫਿਰ ਸਾਡਾ ਇਹ ਪਲਾਨ ਹੋਇਆ ਵੀ ਇਸ ਤਰੀਕੇ ਨਾਲ ਕੀਤਾ ਜਾਵੇ। ਹੁਣ ਇਹ ਪਿੱਚ ਤੋਂ 4-4, 5-5 ਇੰਚ ਉੱਚੀ ਪਿੱਚ ਬਣ ਗਈ। ਲਓ ਜੀ, ਮਿਸਤਰੀ ਵੀਰ ਆ ਗਏ। ਮਿਸਤਰੀ ਹਰਪ੍ਰੀਤ ਕੀ ਕੋਠੀ ਪੈ ਰਹੀ ਸੀਗੀ ਤਾਂ ਉੱਥੋਂ ਹੀ ਮਿਸਤਰੀ ਲਿਆਂਦੇ ਤੇ ਉਹਨਾਂ ਨੇ ਪੂਰੇ ਪਿੱਚ ਦੇ ਵਿੱਚ ਲੈਵਲ ਕਰਕੇ ਸਾਨੂੰ ਦੱਸਤਾ ਵੀ ਇਸ ਪੱਧਰ ਦੀ ਮਿੱਟੀ ਵਿਛਣੀ ਚਾਹੀਦੀ ਹੈ। ਫਿਰ ਗਰਮਾਲਾ ਮਾਰ ਕੇ ਪੂਰਾ ਉੱਤੋਂ ਐਨ ਵਧੀਆ ਤਰੀਕੇ ਨਾਲ ਫਿਰ ਉਹ ਬਰਾਬਰ ਕੀਤੀ। ਤੇ ਜਿਹੜੇ ਮੈਚ ਹੋਣਗੇ, ਇਸੇ ਪਿੱਚ ਤੇ ਹੋਣੇ ਨੇ। ਇਹਦੇ ਉੱਤੇ ਵੀ ਇੱਕ ਮੈਟ ਵਿਛਾਵਾਂਗੇ। ਪਿੱਚ ਤੇ ਹੋਣ ਤੋਂ ਬਾਅਦ ਮੈਟ 'ਤੇ ਬੋਲਿੰਗ ਹੋਊਗੀ ਤੇ ਉਸ ਤੋਂ ਬਾਅਦ ਕਾਫੀ ਬਾਲ ਦਾ ਉਛਾਲ ਆਊਗਾ। ਜਾਂਟਾ ਵੀਰ ਨੇ ਪੂਰਾ ਲੈਵਲ ਕਰਤਾ, ਕਿਉਂਕਿ ਲੈਵਲ ਤਾਂ ਸਾਨੂੰ ਪਹਿਲਾਂ ਹੀ ਦੱਸਤਾ ਸੀ ਮਿਸਤਰੀ ਨੇ। ਤੇ ਸਾਰੇ ਹੱਸਦੇ ਨੇ ਜਾਂਟੇ ਨੂੰ। ਤੇ ਖੈਰ, ਲੈਵਲ ਜੰਟੇ ਨੇ ਬਹੁਤ ਵਧੀਆ ਕੀਤਾ, ਨਿਸ਼ਾਨੀ ਲੱਗੀ ਹੋਈ ਸੀ। ਤੇ ਫਿਰ ਇਹ ਲੈਵਲ ਕਰਨ ਤੋਂ ਬਾਅਦ ਬਹੁਤ ਮਿਹਨਤ ਕੀਤੀ ਹੈ ਵੀਰਿਓ, ਜਿਹੜੇ ਤੁਸੀਂ ਬਾਹਰਲੇ ਜਿੰਨੇ ਵੀ ਵੀਰਾਂ ਨੇ ਸਾਡੀ ਮਦਦ ਕੀਤੀ ਇਸ ਟੂਰਨਾਮੈਂਟ ਵਾਸਤੇ, ਬਹੁਤ ਬਹੁਤ ਧੰਨਵਾਦ। ਇਹ ਟੂਰਨਾਮੈਂਟ ਦੇ ਬਹਾਨੇ ਹੀ ਯਾਰ ਗਰਾਊਂਡ ਸਾਂਭ ਸੰਭਾਲ ਹੋ ਜਾਂਦਾ, ਗਰਾਊਂਡ ਦੀ ਦੇਖ ਰੇਖ ਹੋ ਜਾਂਦੀ ਹੈ, ਮੁੰਡੇ ਜੁੜੇ ਰਹਿੰਦੇ ਨੇ, ਇੰਟਰਸਟ ਬਣਿਆ ਰਹਿੰਦਾ ਵਾ, ਗਰਾਊਂਡ ਦੇ ਆਉਣ ਦਾ ਕਾਰਨ ਬਣਿਆ ਰਹਿੰਦਾ ਵਾ। ਤੇ ਬਹੁਤ ਹੀ ਵਧੀਆ ਲੱਗਿਆ ਤੁਸੀਂ ਇੰਨੀ ਮਦਦ ਕੀਤੀ ਤੇ ਟੂਰਨਾਮੈਂਟ ਸਿਰੇ ਚੜ੍ਹਨ ਲਈ ਪੈਸੇ ਪੂਸੇ ਭੇਜੇ ਤੇ ਇਸੇ ਟੂਰਨਾਮੈਂਟ ਦੇ ਬਹਾਨੇ ਗਰਾਊਂਡ ਦੇ ਵਿੱਚ ਕੰਮ ਕਾਰ ਕਰੀ ਜਾਂਦੇ ਆ। ਤੇ ਬੱਚੇ ਤਾਂ ਬਹੁਤ ਆਉਂਦੇ ਨੇ, ਪਰ ਇੰਟਰਸਟ ਬੱਚਿਆਂ ਦਾ ਘੱਟ। ਪਿਛਲੀ ਵੀਡੀਓ ਦਿਖਾਇਆ ਸੀਗਾ ਵੀ ਇੱਥੇ ਕਿੰਨਾ ਗੰਦਾ ਸੀ ਤੇ ਕਿੰਨਾ ਕਚਰਾ ਸੀ, ਇਹ ਸਾਰਾ ਸਾਫ਼ ਕਰਾਇਆ। ਇਹ ਆਪਣੇ ਸਟੇਡੀਅਮ ਦੇ ਠੀਕ ਨਾਲ ਖੱਬੇ ਪਾਸੇ, ਜਿੱਥੇ ਆਪਣਾ DSP Manmohan Singh ਦਾ ਹਾਲ ਹੈ, ਤੇ ਬਿਲਕੁਲ ਨਾਲ। ਤੇ ਬਹੁਤ ਹੀ ਬਾਕਮਾਲ ਸਫਾਈ ਹੋਈ ਹੈ ਇੱਥੇ। ਤੇ ਇੱਥੇ ਬਹੁਤ ਜ਼ਿਆਦਾ ਗੰਦ ਸੀ, ਕਸੂਸਰਾ ਸੀ, ਬੇਇੰਤਹਾ ਬੂਟੀ ਸੀ, ਐਕਸਟਰਾ ਮਿੱਟੀ ਸੀ, ਰੋੜੇ ਸੀ, ਸਭ ਚੁਕਾ ਤੇ। ਬਹੁਤ ਵਧੀਆ ਕੰਮ ਹੋਇਆ। ਲਓ ਜੀ, ਆਥਣ ਦਾ ਵੇਲਾ, ਕਿਹਾ ਸੀ ਘਾਹ ਕੱਟਾਂਗੇ, ਹਰਪ੍ਰੀਤ ਹੋਣੀ ਲੱਗ ਵੀ ਗਏ, ਮੈਂ ਕਾਫੀ ਲੇਟ ਆਇਆ। ਤੇ ਪਿੱਚ ਤਿਆਰ ਕਰ ਲਈ ਆਪਾਂ ਨੇ ਤੇ ਕੱਢਤੇ ਵੱਟ। ਕਿਵੇਂ ਰਹੀ ਪਿੱਚ? ਬਣ ਗਈ ਗੱਲ ਪੂਰੀ, ਹੈ ਨਾ?
ਮੇਰੇ ਹਿਸਾਬ ਦੀ ਬਣ ਗਈ। ਬੱਖੀਆਂ ਭੰਨੂ ਮਾਰ।
ਆਹ ਹਿੱਸਾ ਕੱਟਿਆ, ਅਜੇ ਆਹ ਹਿੱਸਾ ਬਾਕੀ ਹੈ।
ਟੀਮ ਡਿਵਾਈਡ ਕਰਦੇ ਹੋਏ ਧੂਪ ਤੇ।
ਬੰਦੇ ਮੰਗ ਕੇ ਗੇਮ ਲਾ ਲਓ ਉਧਰ। ਹਿੰਮਤ ਮਾਰੋ, ਹਿੰਮਤ।
ਲਓ ਜੀ, ਸ਼ਾਮ ਨੂੰ ਡੇਲੀ ਰੂਟੀਨ ਦੀ ਤਰ੍ਹਾਂ ਗੇਮ ਲੱਗਦੀ ਹੋਈ ਤੇ ਫੁੱਟਬਾਲ ਤੇ ਕਾਫੀ ਬੰਦੇ ਆਏ, ਫਿਰ ਵਧੀਆ ਗੇਮ ਲਾਈ ਸ਼ਾਮ ਨੂੰ ਤੇ ਇੱਕ ਸਾਈਡ ਤੇ। ਤੇ ਰਾਤ ਕਲੱਬ ਸਾਡਾ ਸਾਰਾ ਬੈਠ ਕੇ ਫਿਰ ਹਿਸਾਬ ਕਰਦਾ। ਦੇਖ ਲਓ, ਘਾਹ ਕੱਟਣ ਤੋਂ ਬਾਅਦ ਕਿੰਨਾ ਹਨੇਰਾ ਹੋ ਗਿਆ ਤੇ ਗਰਾਊਂਡ ਦੇ ਲਾਈਟਾਂ ਲੱਗੀਆਂ ਨੇ, ਉਹਦੇ ਲਾਈਟਾਂ ਥੱਲੇ ਬੈਠੇ ਆ। ਤੇ ਕਲੱਬ ਨੇ ਸਾਰਾ ਹਿਸਾਬ ਕਿਤਾਬ ਦੇਖ ਕੇ, ਟੀਮਾਂ ਦਾ ਸਾਰਾ ਦੇਖ ਰਹੇ ਕਿਵੇਂ ਹਿਸਾਬ ਕਿਤਾਬ ਟੀਮਾਂ ਦਾ ਹੋਇਆ, ਮੈਚਾਂ ਦਾ ਵੇਰਵਾ ਕੀਤਾ ਤੇ ਕਿਹੜੀ ਟਾਈਮਿੰਗ ਕਿਵੇਂ ਸੈੱਟ ਹੋਊਗੀ, ਟਾਈਮਿੰਗ ਸੈੱਟ ਕੀਤੀ। ਟੀਮਾਂ ਬਹੁਤ ਦੂਰੋਂ ਆ ਰਹੀਆਂ ਨੇ, ਪੰਜਾਬ ਦੀਆਂ ਟੌਪ 16 ਟੀਮਾਂ ਨੇ ਤੇ ਇਹਨਾਂ ਦੇ ਕਿਵੇਂ ਕਿਵੇਂ ਮੈਚ ਦੇ ਰੁਝਾਨ ਸੀ। ਫਿਰ ਦੇ ਉਪਰੰਤ ਪੂਰਾ ਹਨੇਰੇ ਹੋਣ ਤੋਂ ਬਾਅਦ ਘਰੇ ਗਏ। ਚਲੋ, ਕੁੱਲ ਮਿਲਾ ਕੇ ਅੱਜ ਦਾ ਦਿਨ ਫਿਰ ਸਾਡਾ ਇੱਦਾਂ ਗਿਆ।